ਛੋਟੇ-ਛੋਟੇ ਕੇਬਲ ਆਪਰੇਟਰਸ ਨੇ 30-30, 35-35 ਸਾਲ ਲਾ ਕੇ ਆਪਦਾ ਕਾਰੋਬਾਰ ਖੜ੍ਹਾ ਕੀਤਾ ਸੀ। ਜਿਹੜਾ ਬੰਦਾ ਉਹਨਾਂ ਨੂੰ ਖੋਹਣ ਲੱਗਿਆ ਹੋਇਆ ਹੈ, ਉਹ ਇਕੱਲਾ ਐਮਐਲਏ ਨਹੀਂ, ਉਹ ਸਰਕਾਰ ਦਾ ਫੁੱਫੜ ਹੈ।
ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਨਾ, ਜੰਗਲ ਰਾਜ ਵਾਲਾ, ਉਹਦੇ ਹੱਥ ਬੰਦੇ ਦਾ ਵੱਢਤਾ, ਆਪਰੇਟਰ ਦਾ ਧੱਕਾ, ਜਿੰਨਾ ਜੋ ਚੀਜ਼ਾਂ ਹੋ ਰਹੀਆਂ ਨੇ। ਐਮਐਲਏ ਸਨੌਰ ਦੇ ਉੱਤੇ ਸਿੱਧੇ ਤੌਰ ਤੇ ਇਸ ਚੀਜ਼ ਦੇ ਇਲਜ਼ਾਮ ਲੱਗਦੇ ਨੇ ਔਰ ਡਾਕੂਮੈਂਟਸ ਵੀ ਇਸ ਤਰ੍ਹਾਂ ਦੇ ਜਿਹੜੇ ਸਾਹਮਣੇ ਲਗਾਤਾਰ ਆ ਰਹੇ ਨੇ।
ਬਾਂਹ ਵੱਢੀ ਗਈ ਬੰਦੇ ਦੀ, ਮੈਂ ਵੀ ਦੇਖੀ ਉਹ ਸੀਸੀਟੀਵੀ ਦੀ ਫੁਟੇਜ। ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਪੁਲਿਸ ਪਰਚਾ ਨਹੀਂ ਦਰਜ ਕਰਦੀ, ਤੇ ਫਿਰ ਤੁਸੀਂ ਕੀ ਸੋਚ ਸਕਦੇ ਹੋ, ਇੱਕ ਇਕੱਲਾ ਐਮਐਲਏ ਇਨਵੋਲਵਡ ਹੈ ਇਹਦੇ ਵਿੱਚ? ਚਾਹੇ ਮੁੱਖ ਮੰਤਰੀ ਨੂੰ ਪੁੱਛ ਲਓ, ਚਾਹੇ ਇਹਨਾਂ ਦੇ ਕਿਸੇ ਮੰਤਰੀ ਨੂੰ ਪੁੱਛ ਲਓ ਪਟਿਆਲੇ ਆਏ ਨੂੰ। ਮੈਂ ਹੁਣੇ ਸਟੇਟਮੈਂਟਸ ਦੇਖ ਰਿਹਾ ਸੀ, ਉਹ ਜੌੜੇ ਮਾਜਰੇ ਦੀ ਵੀ ਸਟੇਟਮੈਂਟ ਸੀ ਕਿ ਕੇਬਲ ਇਸ਼ੂ ਨਾਲ ਪਠਾਨ ਮਾਜਰੇ ਦਾ ਕੋਈ ਲੈਣਾ ਦੇਣਾ। ਜਿਹੜੀ ਕੰਪਨੀ ਦਾ ਰੌਲਾ ਉੱਥੇ ਪਟਿਆਲੇ, ਉਹਦਾ ਨਾਂ ਹੈਗਾ ਜੀ red sprout media private limited. 3 ਨਵੰਬਰ 2023 ਚ ਹੀ ਹੁਣ ਕੰਪਨੀ ਤਾਜ਼ਾ ਬਣੀ ਹੈ, ਜਦੋਂ ਤੋਂ ਕੇਬਲ ਤੇ ਅੱਖ ਪੈ ਗਈ, ਉਦੋਂ ਹੀ ਨਾਲ ਦੀ ਨਾਲ ਕੰਪਨੀ ਰਜਿਸਟਰ ਹੋਈ।
ਜਦੋਂ ਤੋਂ ਰੌਲੇ ਸ਼ੁਰੂ ਹੋਏ।
Director name Harmeet Singh, father's name Hardev Singh, village Pathan Majra, email harmeetpathanmajra@gmail.com। ਹੁਣ ਇਹਦਾ ਜਵਾਬ ਫਿਰ ਮੁੱਖ ਮੰਤਰੀ ਕੀ ਦੇਣਗੇ? ਦਫ਼ਤਰ ਤੋੜੇ ਜਾਂਦੇ ਆ, ਦਫ਼ਤਰਾਂ ਦੇ ਵਿੱਚੋਂ ਲੁੱਟ ਖਸੁੱਟ ਹੁੰਦੀ ਹੈ, ਜਿਹੜੇ ਕਾਰੋਬਾਰ ਦਾ ਸਮਾਨ ਹੈ ਕੇਬਲ ਆਪਰੇਟਰਸ ਦਾ ਵਿੱਚ ਪਿਆ।
ਗੋਲੀ ਚੱਲਦੀ।
ਗੋਲੀ ਚੱਲਦੀ ਹੈ, ਵੈਂਡਲਿਜ਼ਮ ਹੁੰਦੀ ਹੈ, ਲੁੱਟ ਖਸੁੱਟ ਹੁੰਦੀ ਹੈ। ਤੇ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਕਿਵੇਂ ਪੁਲਿਸ ਗੋਡੇ ਟੇਕ ਗਈ ਹੈ ਜਮਾਂ ਇਹੋ ਜਿਹੇ ਗੈਰ ਕਾਨੂੰਨੀ ਆਰਡਰਾਂ ਦੇ ਸਾਹਮਣੇ।
ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ ਪੁਲਿਸ।
ਮੈਂ ਤਾਂ ਵਰੁਣ ਸ਼ਰਮੇ ਵਰਗੇ ਅਫਸਰਾਂ ਤੇ ਹੈਰਾਨ ਹੈ ਜੀ ਕਿ ਇਹ ਵਰਦੀ ਪਾਉਂਦੇ ਐ, ਇਹਨਾਂ ਨੂੰ ਕੋਈ ਵਰਦੀ ਦੀ ਮਾਨ ਮਰਿਆਦਾ ਦੀ ਆਪਦੀ ਦੀ ਕੋਈ ਇਹਨਾਂ ਨੂੰ ਸੋਚ ਨਹੀਂ। ਕਹਿੰਦਾ ਮੈਂ ਚਾਹੁੰਦਾ ਕਿ ਜਿਹੜੀ ਸਿਵਿਆਂ ਦੀ ਅੱਗ ਹੈ ਉਹ ਘਟੇ ਤੇ ਚੁੱਲ੍ਹੇ ਦੀ ਅੱਗ ਵਧੇ। ਤੇ ਚੁੱਲ੍ਹੇ ਤੋਂ ਤਾਂ ਕੋਲੇ ਕੱਢ ਲਏ ਤੂੰ ਸਾਰਿਆਂ ਦੇ, ਅੱਗ ਕਿਹਦੇ ਨਾਲ, ਸਵਾਹ ਨਾਲ ਬਲਣੀ ਹੈ ਉੱਥੇ? ਤੁਸੀਂ ਕਹਿੰਦੇ ਹੋ ਮੈਂ 2.75 ਕਰੋੜ ਬੰਦਾ ਮੁੱਖ ਮੰਤਰੀ ਬਣਾਤਾ, ਇੱਥੇ ਰੋਜ਼ ਫਿਰ ਤੁਹਾਡੇ ਮੁੱਖ ਮੰਤਰੀ ਕੁੱਟੇ ਜਾਂਦੇ ਆ, ਉਹਦੇ ਤੇ ਪੁਲਿਸ ਐਕਸ਼ਨ ਕਿਉਂ ਨਹੀਂ ਲੈਂਦੀ? ਯਾਰ, ਤੁਹਾਡੇ ਬੰਦੇ ਤਾਂ ਬਿਜ਼ਨਸਾਂ ਤੇ ਕਬਜ਼ੇ ਕਰੀ ਜਾਂਦੇ ਇੱਥੇ, ਤੇ ਪੰਜਾਬ 'ਚ ਆਊ ਕੌਣ? ਆਪਦਾ ਬਿਜ਼ਨਸ ਖੁਆਉਣ ਵਾਸਤੇ ਆਊਗਾ? ਸਾਰੀ ਇੰਡਸਟਰੀ ਤੁਹਾਡੀ ਯੂਪੀ ਕਿਉਂ ਜਾ ਰਹੀ ਹੈ?
10 ਤੋਂ 15 ਹਜ਼ਾਰ ਵਾਲੇ ਨੇ ਜਿਹੜੇ ਅੱਗੇ ਕਰਿੰਦੇ, ਜਿਹੜੇ ਬਹੁਤ ਕੰਮ ਕਰਦੇ ਨੇ, ਤਾਂ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਇਹ ਜ਼ੁਲਮ ਹੀ ਹੈ ਇੱਕ ਤਰ੍ਹਾਂ ਦਾ।
10 ਤੋਂ 15 ਹਜ਼ਾਰ ਰੁਪਈਆ, ਠੀਕ ਹੈ, ਉਸੇ ਦੇ ਵਿੱਚ ਉਹਨਾਂ ਨੇ ਆਪਦੇ ਘਰ ਦਾ ਸਿਸਟਮ ਚਲਾਉਣਾ, ਉਸੇ 'ਚ ਬੱਚਿਆਂ ਦੀ ਫੀਸ ਜਾਣੀ ਹੈ, ਉਸੇ 'ਚ ਬਜ਼ੁਰਗ ਮਾਂ ਪਿਓ ਦੀ ਦਵਾਈ ਆਉਣੀ ਹੈ। ਤੁਸੀਂ ਉਹਨਾਂ ਦਾ ਕੰਮ ਬੰਦ ਕਰ ਦਿਓਗੇ, ਮਾਂ ਪਿਓ ਦੀ ਦਵਾਈ ਕਿੱਥੋਂ ਆਊ, ਬੱਚੇ ਕਿੱਥੋਂ ਪੜ੍ਹਨਗੇ? ਉਹ ਕਹਿੰਦੇ ਅਸੀਂ ਸ਼ਿਕਸ਼ਿਤ ਪੰਜਾਬ ਬਣਾਉਣਾ।
ਇਹ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਜਿਹਨੇ ਜ਼ੁਲਮ ਕੀਤਾ ਉਹਨੂੰ ਤਾਂ ਸਜ਼ਾ ਮਿਲਣੀ ਮਿਲਣੀ ਹੈ। ਜਿਹਨੇ ਜ਼ੁਲਮ ਦੇ ਵਿੱਚ ਜਿਹੜਾ ਭਾਗੀਦਾਰ ਹੋਵੇ, ਜਿਹੜਾ ਉਸ ਜ਼ੁਲਮ ਨੂੰ ਰਿਪੋਰਟ ਹੋਣ ਤੇ ਉਹਦੇ ਤੇ ਕਾਰਵਾਈ ਨਾ ਸਹੀ ਕਰੇ, ਕਾਨੂੰਨ ਮੁਤਾਬਕ ਨਾ ਚੱਲੇ, ਉਸ ਜ਼ੁਲਮ ਦਾ ਭਾਗੀਦਾਰ ਉਹ ਵੀ ਹੁੰਦਾ ਹੈ। ਮੈਂ ਤਾਂ ਕਹਿੰਦਾ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਘੜੀਸਣਾ ਚਾਹੀਦਾ। ਸਿਆਸੀ ਬੰਦਿਆਂ ਨੂੰ ਤਾਂ ਚਲੋ ਵਾਰੀ ਆਉਣੀ ਆਉਣੀ ਹੈ, ਪਰ ਜਿਹੜੇ ਅਫਸਰ ਵਰੁਣ ਸ਼ਰਮੇ ਵਰਗੇ, ਜਿਹੜੇ ਸਰਕਾਰ ਦੇ ਹੱਥ ਟੋਕੇ ਬਣ ਕੇ, ਹੱਥ ਟੋਕੇ ਦਾ ਕੀ, ਮੈਂ ਤਾਂ ਕਹਿੰਦਾ ਉਦੋਂ ਵੀ ਗਾਂਹ ਟੱਪ ਕੇ ਜਿਹੜੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰਦੇ ਆ, they should all be brought to book.
ਮੈਂ ਹਾਂ ਗਗਨ ਬੇਦੀ ਤੇ ਅੱਜ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ ਮੇਰੇ ਨਾਲ ਪਰਮਬੰਸ ਸਿੰਘ ਰੋਮਾਣਾ, ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ। ਤਮਾਮ ਮਸਲਿਆਂ ਤੇ ਗੱਲਬਾਤ ਕਰਾਂਗੇ। ਇੱਕ ਅੱਜਕੱਲ ਬਹੁਤ ਜ਼ਿਆਦਾ ਚਰਚਿਤ ਵਿਸ਼ਾ ਬਣਿਆ ਹੋਇਆ ਜਿਹੜਾ ਧੱਕੇ ਦੇ ਨਾਲ ਕੇਬਲ ਆਪਰੇਟਰਾਂ ਦੇ ਕੇਬਲ ਦੇ ਉੱਤੇ ਕਬਜ਼ਾ, ਕੇਬਲ ਨੈੱਟਵਰਕ ਦੇ ਉੱਤੇ ਉਹਨੂੰ ਗ੍ਰੈਬ ਕਰਨ ਦੀ ਕੋਸ਼ਿਸ਼ ਹੈ ਜਾਂ ਤਮਾਮ ਤਰ੍ਹਾਂ ਦੀਆਂ ਚੀਜ਼ਾਂ ਨੇ। ਰੋਮਾਣਾ ਸਾਹਿਬ, welcome ਹੈ ਜੀ।
ਤੁਹਾਡਾ ਬਹੁਤ ਧੰਨਵਾਦ ਗਗਨ ਜੀ, thank you so much, ਤੁਸੀਂ ਮੈਨੂੰ ਅੱਜ ਬੁਲਾਇਆ। ਖੈਰ ਮੇਰਾ ਵੀ ਬੜਾ ਮਨ ਸੀ ਕਿ ਇਹ ਇਸ਼ੂ, ਕਿਉਂਕਿ ਜਿਹੜਾ ਤੁਸੀਂ ਜ਼ਿਕਰ ਕੀਤਾ ਕੇਬਲ ਵਾਲਾ, ਹਰ ਸ਼ਹਿਰ ਦੇ ਵਿੱਚ ਹਰ ਸ਼ਹਿਰ ਦੇ ਕੇਬਲ ਆਪਰੇਟਰਸ ਨੂੰ ਪ੍ਰਭਾਵਿਤ ਕਰ ਰਿਹਾ। ਮੇਰਾ ਬੜਾ ਮਨ ਸੀ ਇਸ ਇਸ਼ੂ ਤੇ ਆ ਕੇ ਤੁਹਾਡੇ ਨਾਲ ਗੱਲ ਕਰਨ ਦਾ।
ਮੈਨੂੰ ਲੱਗਦਾ ਤੁਸੀਂ ਜਦੋਂ ਆਏ ਹੋ, ਤੁਹਾਡੇ ਨਾਲ ਵੀ ਬੰਦੇ ਨਾਲ ਹੀ ਬੈਠੇ ਆ।
ਮੇਰੇ ਨਾਲ ਵੀ ਆਏ ਹੈ ਜੀ। ਮੇਰੇ ਕੋਲੇ ਪਿਛਲੇ ਕਈ ਦਿਨਾਂ ਤੋਂ ਸਾਡੇ ਸ਼ਹਿਰ ਦੇ, ਸਾਡੇ ਇਲਾਕੇ ਦੇ ਜਿਹੜੇ ਕੇਬਲ ਆਪਰੇਟਰਸ ਹੈ, ਉਹ ਇਕੱਠੇ ਹੋ ਕੇ ਆ ਰਹੇ ਹੈ ਤੇ ਮੈਨੂੰ ਵਾਰੀ-ਵਾਰੀ ਇਹ ਗੱਲ ਕਹਿੰਦੇ ਸੀ ਕਿ ਤੁਸੀਂ ਸਾਡੇ ਇਸ ਇਸ਼ੂ ਤੇ ਬੋਲੋ, ਆਵਾਜ਼ ਬੁਲੰਦ ਕਰੋ, ਸਾਡੇ ਨਾਲ ਕੀ ਧੱਕਾ ਹੋ ਰਿਹਾ। ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋ ਤਾਂ ਹਰ ਸ਼ਹਿਰ 'ਚ ਤੁਸੀਂ ਲਾ ਲਓ, ਸਪੈਸੀਫਿਕਲੀ ਚਰਚਾ 'ਚ ਬੜੇ ਸ਼ਹਿਰ ਹੈ, ਪਟਿਆਲਾ ਬੜਾ ਚਰਚਾ 'ਚ ਹੈ, ਮੋਹਾਲੀ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ ਬੜਾ ਕੁਝ ਹੋਇਆ, ਜਲੰਧਰ ਬੜਾ ਕੁਝ ਹੋ ਰਿਹਾ।
ਪਰ ਮੈਨੂੰ ਲੱਗਦਾ ਜੋ ਪਟਿਆਲੇ ਜਿਸ ਹਿਸਾਬ ਦੇ ਨਾਲ ਬਿਲਕੁਲ ਹੀ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨੇ ਨਾ ਜੰਗਲ ਰਾਜ ਵਾਲਾ, ਉਹਦੇ ਹੱਥ ਬੰਦੇ ਦਾ ਵੱਢਤਾ, ਆਪਰੇਟਰ ਦਾ ਧੱਕਾ, ਜਿੰਨਾ ਜੋ ਚੀਜ਼ਾਂ ਹੋ ਰਹੀਆਂ ਨੇ।
ਦੇਖੋ, ਪਟਿਆਲੇ 'ਚ ਇਸ ਕਰਕੇ ਫਰਕ ਹੈ ਗਗਨ ਜੀ ਕਿ ਉੱਥੇ ਜਿਹੜਾ ਬੰਦਾ ਇਸ ਕੰਮ ਦੇ ਵਿੱਚ, ਕੇਬਲ ਦੇ ਧੰਦੇ ਤੇ ਜਿਹੜੇ ਲੋਕਾਂ ਨੇ ਆਪਦੀ ਖੂਨ ਪਸੀਨੇ ਦੀ ਕਮਾਈ ਨਾਲ, ਛੋਟੇ-ਛੋਟੇ ਕੇਬਲ ਆਪਰੇਟਰਸ ਨੇ 30-30, 35-35 ਸਾਲ ਲਾ ਕੇ ਆਪਦਾ ਕਾਰੋਬਾਰ ਖੜਾ ਕੀਤਾ ਸੀ, ਜਿਹੜਾ ਬੰਦਾ ਉਹਨਾਂ ਨੂੰ ਖੋਹਣ ਲੱਗਿਆ ਹੋਇਆ ਉਹ ਇਕੱਲਾ ਐਮਐਲਏ ਨਹੀਂ, ਉਹ ਸਰਕਾਰ ਦਾ ਫੁੱਫੜ ਹੈ। ਇਸ ਕਰਕੇ ਕਿ ਪਟਿਆਲੇ ਦੇ ਵਿੱਚ ਜੰਗਲ ਰਾਜ ਜ਼ਿਆਦੇ ਹੈ। ਬਾਕੀ ਤੁਸੀਂ ਵੀ ਪੰਜਾਬੀ ਹੋ, ਆਪਾਂ ਵੀ ਜਾਣਦੇ ਹਾਂ, ਪਰਿਵਾਰਾਂ 'ਚ ਜਿਹੜਾ ਫੁੱਫੜ ਹੁੰਦਾ ਨਾ, ਉਹਦੀ ਬੜੀ ਅਹਿਮੀਅਤ ਹੁੰਦੀ ਹੈ। ਪੁਰਾਣੇ ਸਮੇਂ 'ਚ ਫੁੱਫੜ ਨੂੰ ਰੁੱਸਣ ਨਹੀਂ ਦਿੰਦੇ ਹੁੰਦੇ ਸੀ ਵਿਆਹ ਵਿਊ ਵੇਲੇ, ਤੇ ਇਹ ਤਾਂ ਸਰਕਾਰ ਦਾ ਫੁੱਫੜ ਬਣਿਆ ਖੜਾ। ਤੇ ਫਿਰ ਤੁਸੀਂ ਇਹ ਤਾਂ ਸਮਝ ਸਕਦੇ ਹੋ, ਜਦੋਂ ਜਿਵੇਂ ਅੰਗਰੇਜ਼ੀ 'ਚ ਕਹਿ ਦਈਏ ਨਾ ਬਰਸਰਕ ਹੋ ਜਾਵੇ, ਤੇ ਫਿਰ ਉਹ ਕਿਸ ਹੱਦ ਤੱਕ ਜਾ ਸਕਦਾ ਹੈ, ਇਹ ਆਪਾਂ ਸਾਰੇ ਦੇਖ ਰਹੇ ਹਾਂ। ਤੁਸੀਂ ਇਹ ਵੇਖੋ ਜੀ, ਦਫ਼ਤਰ ਤੋੜੇ ਜਾਂਦੇ ਆ, ਦਫ਼ਤਰਾਂ ਦੇ ਵਿੱਚੋਂ ਲੁੱਟ ਖਸੁੱਟ ਹੁੰਦੀ ਹੈ, ਲੋਕਾਂ ਜਿਹੜੇ ਕਾਰੋਬਾਰ ਦਾ ਸਮਾਨ ਹੈ ਕੇਬਲ ਆਪਰੇਟਰਸ ਦਾ ਵਿੱਚ ਪਿਆ, ਗੋਲੀ ਚੱਲਦੀ ਹੈ, ਵੈਂਡਲਿਜ਼ਮ ਹੁੰਦੀ ਹੈ, ਲੁੱਟ ਖਸੁੱਟ ਹੁੰਦੀ ਹੈ।
ਗੋਲੀ ਚੱਲਦੀ
ਜਿਵੇਂ ਤੁਸੀਂ ਜ਼ਿਕਰ ਕੀਤਾ, ਬਾਂਹ ਵੱਢੀ ਗਈ ਬੰਦੇ ਦੀ, ਮੈਂ ਵੀ ਦੇਖੀ ਉਹ ਸੀਸੀਟੀਵੀ ਦੀ ਫੁਟੇਜ।
ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਪੁਲਿਸ ਪਰਚਾ ਨਹੀਂ ਦਰਜ ਕਰਦੀ, ਤੇ ਫਿਰ ਤੁਸੀਂ ਕੀ ਸੋਚ ਸਕਦੇ ਹੋ, ਇੱਕ ਇਕੱਲਾ ਐਮਐਲਏ ਇਨਵੋਲਵਡ ਹੈ ਇਹਦੇ ਵਿੱਚ? ਨਹੀਂ, ਇਹ ਸ਼ੈ ਬਿਲਕੁਲ ਉੱਪਰੋਂ, ਮੈਂ ਨਹੀਂ ਬੋਲ ਰਿਹਾ, ਇਹ ਪੰਜਾਬ ਦਾ ਹਰ ਕੇਬਲ ਆਪਰੇਟਰ ਅੱਜ ਇਹ ਗੱਲ ਕਰ ਰਿਹਾ। ਇਹ ਸ਼ੈ ਸਰਕਾਰ ਦੀ ਸੀਐਮ ਹਾਊਸ ਤੋਂ ਸ਼ੈ ਹੈ, ਮੈਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ। ਤੇ ਤੁਸੀਂ ਇਹ ਵੇਖੋ, ਜਿਹੜੀ ਦੁੱਖ ਦੀ ਗੱਲ ਹੈ ਤੇ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿ ਕਿਵੇਂ ਪੁਲਿਸ ਗੋਡੇ ਟੇਕ ਗਈ ਹੈ ਜਮਾਂ ਇਹੋ ਜਿਹੇ ਗੈਰ ਕਾਨੂੰਨੀ ਆਰਡਰਾਂ ਦੇ ਸਾਹਮਣੇ। ਪਟਿਆਲੇ ਦਾ ਐਸਐਸਪੀ, ਮੈਨੂੰ ਕੋਈ ਗੁਰੇਜ਼ ਨਹੀਂ ਨਾਂ ਲੈਣ 'ਚ, ਵਰੁਣ ਸ਼ਰਮਾ, ਆਈਪੀਐਸ ਆਫੀਸਰ। ਮੈਂ ਹੈਰਾਨ ਹੈ ਕਿੰਨੀ ਕੁ ਪਰਮਾਤਮਾ ਦੀ ਕਿਰਪਾ ਹੋਈ ਹੋਣੀ ਹੈ ਕਿ ਇਸ ਯੰਗ ਏਜ 'ਚ ਬੰਦਾ ਆਈਪੀਐਸ ਬਣ ਜਾਵੇ ਤੇ ਅੱਜ ਸਰਕਾਰ ਦੇ ਸਾਹਮਣੇ ਗੋਡੇ ਟੇਕ ਕੇ ਬਹਿ ਗਿਆ। The weakest SSP I have seen. ਮੈਨੂੰ ਵੀ 20 ਸਾਲ ਹੋ ਗਏ ਇਸ ਕੰਮ ਦੇ ਵਿੱਚ। ਸਭ ਤੋਂ ਕਮਜ਼ੋਰ ਐਸਐਸਪੀ ਜੇ ਕੋਈ ਅੱਜ ਦੀ ਘੜੀ 'ਚ ਮੈਂ ਦੇਖਿਆ ਤਾਂ ਵਰੁਣ ਸ਼ਰਮਾ ਹੈ ਪਟਿਆਲੇ ਵਾਲਾ। ਬਟ he should remember ਕਿ whatever goes around comes around. ਇਹ ਦਿਨ ਕਦੇ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਜਿਹਨੇ ਜ਼ੁਲਮ ਕੀਤਾ ਉਹਨੂੰ ਤਾਂ ਸਜ਼ਾ ਮਿਲਣੀ ਮਿਲਣੀ ਹੈ। ਜਿਹਨੇ ਜ਼ੁਲਮ ਦੇ ਵਿੱਚ ਜਿਹੜਾ ਭਾਗੀਦਾਰ ਹੋਵੇ, ਜਿਹੜਾ ਉਸ ਜ਼ੁਲਮ ਨੂੰ ਰਿਪੋਰਟ ਹੋਣ ਤੇ ਉਹਦੇ ਤੇ ਕਾਰਵਾਈ ਨਾ ਸਹੀ ਕਰੇ, ਕਾਨੂੰਨ ਮੁਤਾਬਕ ਨਾ ਚੱਲੇ, ਉਸ ਜ਼ੁਲਮ ਦਾ ਭਾਗੀਦਾਰ ਉਹ ਵੀ ਹੁੰਦਾ। He should remember that. ਕਾਨੂੰਨ ਚਾਹੇ ਕੋਈ ਵਰਦੀ ਵਾਲਾ ਹੈ, ਚਾਹੇ ਕੋਈ ਆਮ ਨਾਗਰਿਕ ਹੈ, ਚਾਹੇ ਸਾਡੇ ਹੈ, ਸਾਡੇ ਵਾਸਤੇ ਕਾਨੂੰਨ ਬਰਾਬਰ ਹੈ।
ਬਰਾਬਰ ਸਭ ਲਈ। ਹੱਥ ਠੋਕਾ ਬਣ ਕੇ ਕੰਮ ਕਰ ਰਹੀ ਹੈ ਪੁਲਿਸ?
ਐਬਸੋਲੂਟਲੀ।
ਸਰਕਾਰੀ ਮਸ਼ੀਨਰੀ ਦੀ ਵਰਤੋਂ।
ਐਬਸੋਲੂਟਲੀ, ਸਰਕਾਰ ਦੇ ਫੁੱਫੜ ਦੇ ਇਸ਼ਾਰੇ ਤੇ ਚੱਲ ਰਹੀ ਹੈ, ਮੈਂ ਤਾਂ ਤੁਹਾਨੂੰ ਕਹਿ ਰਿਹਾ। ਇਹਦੇ 'ਚ ਕੀ ਦੋ ਰਾਵਾਂ ਹੈ ਜੀ? ਤੁਸੀਂ ਮੈਨੂੰ ਦੱਸੋ ਜੀ, ਸੀਸੀਟੀਵੀ ਦੇ ਵਿੱਚ ਬੰਦੇ ਦਾ ਹੱਥ ਵੱਢੀ ਜਾਂਦੇ ਆ ਤੇ ਪੁਲਿਸ ਪਰਚਾ ਨਹੀਂ ਦਰਜ ਕਰ ਰਹੀ। ਕਿਉਂ ਨਹੀਂ ਕਰ ਰਹੀ ਜੀ? FIR, what is an FIR? First information report. ਮੈਂ ਟ੍ਰਿਬਿਊਨ ਦੇ ਵਿੱਚ ਖਬਰ ਪੜ੍ਹੀ ਸੀ, ਇਹ ਕੱਲ੍ਹ ਕੇ ਪਰਸੋਂ ਲੱਗੀ ਸੀ ਕਿ FIR ਇਸ ਕਰਕੇ ਪੁਲਿਸ ਕਹਿੰਦੇ ਅਸੀਂ ਰਜਿਸਟਰ ਨਹੀਂ ਕਰ ਰਹੇ ਕਿ ਅਸੀਂ ਅਜੇ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਯਾਰ, ਸੀਸੀਟੀਵੀ 'ਚ ਬੰਦੇ ਦੀ ਬਾਂਹ ਲਾਹਤੀ, ਤੁਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਨਹੀਂ ਰਜਿਸਟਰ ਕਰ ਰਹੇ। ਸੁਪਰੀਮ ਕੋਰਟ ਦਾ ਆਰਡਰ ਹੈ, ਕਾਨੂੰਨ ਇਹ ਕਹਿੰਦਾ ਹੈ ਕਿ ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਆ ਜਾਵੇ, ਉਹ ਰਿਪੋਰਟ ਦਰਜ ਕਰੋ, ਫਰਸਟ ਇਨਫੋਰਮੇਸ਼ਨ ਰਿਪੋਰਟ। ਜਿਹੜੀ ਇਨਵੈਸਟੀਗੇਸ਼ਨ ਕਰਨੀ ਹੈ ਉਹ ਤੋਂ ਬਾਅਦ ਕਰੋ। ਪਰ ਪੁਲਿਸ ਤਾਂ ਬਿਲਕੁਲ ਉਹੀ ਨਾ, ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ, ਗੋਡੇ ਟੇਕ ਗਏ। ਮੈਂ ਤਾਂ ਵਰੁਣ ਸ਼ਰਮੇ ਵਰਗੇ ਅਫਸਰਾਂ ਤੇ ਹੈਰਾਨ ਹੈ ਜੀ ਕਿ ਇਹ ਵਰਦੀ ਪਾਉਂਦੇ ਐ, ਇਹਨਾਂ ਨੂੰ ਕੋਈ ਵਰਦੀ ਦੀ ਮਾਨ ਮਰਿਆਦਾ ਦੀ ਆਪਦੀ ਦੀ ਕੋਈ ਇਹਨਾਂ ਨੂੰ ਸੋਚ ਨਹੀਂ ਹੈ। ਇੱਕ ਆਈਪੀਐਸ ਦੀ ਵਰਦੀ ਪਾਈ ਹੈ ਤੁਸੀਂ, ਖਾਕੀ ਪਾਈ ਹੈ, ਇਹ ਇਹੋ ਜਿਹੇ ਅਫਸਰਾਂ ਨੇ ਵੀ ਪਾਈ ਹੈ ਜਿਨ੍ਹਾਂ ਨੇ ਬੜੀ ਲੋਕ ਸੇਵਾ ਦੇ ਵਿੱਚ ਚੰਗੇ ਕੰਮ ਕੀਤੇ ਹੈ। They are a blot on the police force.
MLA Sanaur ਦੇ ਉੱਤੇ ਸਿੱਧੇ ਤੌਰ ਤੇ ਇਸ ਚੀਜ਼ ਦੇ ਇਲਜ਼ਾਮ ਲੱਗਦੇ ਨੇ ਔਰ ਡਾਕੂਮੈਂਟਸ ਵੀ ਇਸ ਤਰ੍ਹਾਂ ਦੇ ਜਿਹੜੇ ਸਾਹਮਣੇ ਲਗਾਤਾਰ ਆ ਰਹੇ ਨੇ, ਇਹਦੇ ਬਾਰੇ ਕੀ ਕਮੈਂਟ ਕਰਦੇ ਹੋ?
ਦੇਖੋ, ਮੈਂ ਸਰਕਾਰ ਦੀ ਕੰਪਲਿਸਿਟੀ ਦੀ ਗੱਲ ਕਰਦਾ ਇਹਦੇ 'ਚ, ਕਿਵੇਂ ਸਾਰੀ ਸਰਕਾਰ ਰਲੀ ਹੋਈ ਹੈ। ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਕਿ ਮੁੱਖ ਮੰਤਰੀ ਦੇ ਘਰ ਚੋਂ ਆਰਡਰ ਹੁੰਦੇ ਆ ਇਹਦੇ।
ਤੁਸੀਂ ਇਹ ਵੇਖੋ, ਚਾਹੇ ਮੁੱਖ ਮੰਤਰੀ ਨੂੰ ਪੁੱਛ ਲਓ, ਚਾਹੇ ਇਹਨਾਂ ਦੇ ਕਿਸੇ ਮੰਤਰੀ ਨੂੰ ਪੁੱਛ ਲਓ ਪਟਿਆਲੇ ਆਏ ਨੂੰ। ਮੈਂ ਹੁਣੇ ਸਟੇਟਮੈਂਟਸ ਦੇਖ ਰਿਹਾ ਸੀ, ਉਹ ਜੌੜੇ ਮਾਜਰੇ ਦੀ ਵੀ ਸਟੇਟਮੈਂਟ ਸੀ ਕਿ ਕੇਬਲ ਇਸ਼ੂ ਨਾਲ ਪਠਾਨ ਮਾਜਰੇ ਦਾ ਕੋਈ ਲੈਣਾ ਦੇਣਾ ਨਹੀਂ ਹੈ। He is not involved at all. ਜਿੱਥੋਂ ਤੱਕ ਮੇਰੀ ਨੌਲੇਜ ਹੈ, ਇਹੀ ਐਫੀਡੇਵਿਟ ਇਹਨਾਂ ਨੇ ਕੋਰਟ 'ਚ ਵੀ ਦਿੱਤਾ ਕਿ ਸਾਡਾ ਐਮਐਲਏ ਬਿਲਕੁਲ ਇਨਵੋਲਵਡ ਨਹੀਂ ਹੈ। ਪਰ ਜਿਹੜੀ ਪੇਪਰ ਟ੍ਰੇਲ ਹੈ ਨਾ, ਇਲੈਕਟ੍ਰੋਨਿਕ ਟ੍ਰੇਲ ਹੈ, ਉਹਨੂੰ ਤੁਸੀਂ ਮਿਟਾ ਨਹੀਂ ਸਕਦੇ। ਆ ਮੈਨੂੰ ਸਾਡੇ ਕੇਬਲ ਵਾਲਿਆਂ ਨੇ ਹੀ ਕਾਗਜ਼ ਕੱਢ ਕੇ ਦਿੱਤੇ ਆ, ਮੈਨੂੰ ਤਾਂ ਇੰਨੀ ਟੈਕਨੀਕਲੀ ਨਹੀਂ ਆਉਂਦੀ। ਜਿਹੜੀ ਕੰਪਨੀ ਦਾ ਰੌਲਾ ਉੱਥੇ ਪਟਿਆਲੇ, ਉਹਦਾ ਨਾਂ ਹੈਗਾ ਜੀ Red Sprout Media Private Limited. ਇਹੀ ਹੈ ਨਾ ਕੰਪਨੀ ਜਿਹਦੇ ਤੇ ਦੂਜੇ ਆਪਰੇਟਰਸ ਨੂੰ ਕੁੱਟ ਮਾਰ ਕਰਕੇ, ਧਮਕਾ ਕੇ ਉਹਨਾਂ ਦੇ ਕਾਰੋਬਾਰ ਖੋਹਣ ਦੀ ਗੱਲ ਕੀਤੀ ਜਾ ਰਹੀ ਹੈ? ਇਹੀ ਹੈ ਨਾ ਜੀ? ਹੁਣ ਇਸ ਕੰਪਨੀ ਦਾ ਡਾਇਰੈਕਟਰ ਕੌਣ ਹੈ? Company's name Red Sprout Media Private Limited. ਇਹ company information ROC, Registrar of Companies ਚੋਂ ਲਿੱਤੀ ਗਈ ਹੈ। ਇਹਦਾ ਤੁਸੀਂ ਇਹ ਵੇਖੋ, ਰਜਿਸਟ੍ਰੇਸ਼ਨ ਨੰਬਰ ਆ ਗਿਆ। ਕਦੋਂ ਇਨਕੋਰਪੋਰੇਟ ਹੋਈ ਇਹ ਕੰਪਨੀ? 3/11/2023, 3 ਨਵੰਬਰ 2023 ਚ ਹੀ ਹੁਣ ਕੰਪਨੀ ਤਾਜ਼ਾ ਬਣੀ ਹੈ।
ਜਦੋਂ ਤੋਂ ਰੌਲੇ ਸ਼ੁਰੂ ਹੋਏ।
ਜਦੋਂ ਤੋਂ ਕੇਬਲ ਤੇ ਅੱਖ ਪੈ ਗਈ, ਉਦੋਂ ਹੀ ਨਾਲ ਦੀ ਨਾਲ ਕੰਪਨੀ ਰਜਿਸਟਰ ਹੋਈ। ਕੰਪਨੀ ਦਾ ਰਜਿਸਟਰਡ ਐਡਰੈਸ ਹੈ ਜੀ house number 50, Sunny Enclave, Devigarh Road, Patiala. ਇਹਦਾ ਡਾਇਰੈਕਟਰ ਆਇਡੈਂਟੀਫਿਕੇਸ਼ਨ ਨੰਬਰ ਇੰਨਾ, name Harmeet Singh, father's name Hardev Singh, village Pathan Majra, email harmeetpathanmajra@gmail.com। ਹੁਣ ਇਹਦਾ ਜਵਾਬ ਫਿਰ ਮੁੱਖ ਮੰਤਰੀ ਕੀ ਦੇਣਗੇ? ਰੈੱਡ ਸਪਰਾਊਟ ਦੇ ਜਿਹੜੇ On record ਹੈ ਜੀ।
ਕਿਉਂਕਿ ਔਨ ਰਿਕਾਰਡ ਸਭ ਨੇ ਇਹੀ ਕਿਹਾ ਕਿ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ, ਪਰ ਕਾਗਜ਼ ਬੋਲਦੇ ਨੇ, ਸੱਚ ਬੋਲਦੇ ਨੇ।
ਮੈਂ ਉਹੀ ਕਹਿ ਰਿਹਾ ਨਾ ਜੀ। ਮੈਂ ਉਹੀ ਗੱਲ ਕਰ ਰਿਹਾ ਕਿ ਮੁੱਖ ਮੰਤਰੀ ਔਨ ਰਿਕਾਰਡ ਕਹਿੰਦਾ ਕਿ ਸਾਡਾ ਐਮਐਲਏ ਇਨਵੋਲਵਡ ਨਹੀਂ ਹੈ, ਸਰਕਾਰ ਔਨ ਰਿਕਾਰਡ ਕਹਿੰਦੀ ਹੈ ਸਾਡਾ ਐਮਐਲਏ ਇਨਵੋਲਵਡ ਨਹੀਂ ਹੈ, ਇਹਨਾਂ ਦੇ ਮੰਤਰੀ ਜਾ ਕੇ ਉੱਥੇ ਐਮਐਲਏ ਦੀ ਡਿਫੈਂਸ ਕਰਦੇ ਆ, ਤੇ ਫਿਰ ਇਹ ਕਿਹਨੂੰ ਮਿਸਲੀਡ ਕਰ ਰਹੇ, ਕਿਉਂ ਕਰ ਰਹੇ ਹੈ? ਇੰਨਾ ਕੁਝ ਇੱਕ ਐਮਐਲਏ ਨੂੰ ਪ੍ਰੋਟੈਕਟ ਕਰਨ ਵਾਸਤੇ ਕਿਉਂ ਕੀਤਾ ਜਾ ਰਿਹਾ ਹੈ? ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦੇ ਫੁੱਫੜ ਜੀ ਆ ਉਹ। ਇਸ ਕਰਕੇ ਸਾਰੀ ਸਰਕਾਰ ਉਹਨਾਂ ਨੂੰ ਬਚਾਉਣ ਵਾਸਤੇ ਲੱਗੀ ਹੋਈ ਹੈ। ਹੁਣ ਤੁਸੀਂ ਇਹ ਵੇਖੋ, ਫਿਰ ਇਹ ਕਹਿਣਗੇ ਆਹ ਕੰਪਨੀ ਹੈ। ਕਿੱਥੋਂ ਤੱਕ ਲੋਕਾਂ ਨੇ ਕਾਗਜ਼ ਕੱਢੇ ਆ? ਦੇਖੋ, ਇਸ ਕੰਪਨੀ ਨੇ ਜਿਹੜੀਆਂ ਪਰਚੇਜ਼ਸ ਕੀਤੀਆਂ ਕੇਬਲ ਦੇ ਮਟੀਰੀਅਲ ਦੀਆਂ, ਆ ਉਹਦੇ ਈ-ਵੇ ਬਿਲਸ ਨੇ। Red Sprout Media Private Limited Delhi ਤੋਂ ਪਰਚੇਜ਼ ਕੀਤੀ, ਆਹ ਤਰੀਕ ਨੂੰ ਪਰਚੇਜ਼ ਹੋਈ, ਆ ਪਟਿਆਲੇ ਆਈ, ਇੰਨੀ ਰਕਮ ਦੀ ਪਰਚੇਜ਼ ਹੋਈ।
ਆ ਗਾਜ਼ੀਆਬਾਦ ਤੋਂ ਪਰਚੇਜ਼ ਕੀਤੀ ਰੈੱਡ ਸਪਰਾਊਟ ਲਿਮਟਿਡ ਨੇ, ਇੰਨੇ ਦੀ ਪਰਚੇਜ਼, ਇੰਨਾ ਬਿੱਲ ਨੰਬਰ, ਸਾਰੀ ਡਿਟੇਲ। ਆ ਗੌਤਮ ਬੁੱਧ ਨਗਰ ਤੋਂ ਪਰਚੇਜ਼ ਹੋਈ। ਇਹ ਸਾਰਾ ਕੁਝ ਲੋਕ ਤਾਂ ਕੱਢੀ ਬੈਠੇ ਆ, ਫਿਰ ਤੁਸੀਂ ਕਿਵੇਂ ਲੁਕਾਓਗੇ? ਤੁਸੀਂ ਸ਼ੈਲਟਰ ਕਿਵੇਂ ਕਰੋਗੇ? ਮੈਂ ਹੈਰਾਨ ਹੈ ਜੀ ਇਸ ਸਰਕਾਰ ਤੇ। ਦੇਖੋ, ਲੋਕਾਂ ਨੇ ਬਦਲਾਵ ਨੂੰ ਵੋਟ ਪਾਈ ਸੀ, ਬੜੇ ਵੱਡੇ ਵੱਡੇ ਵਾਅਦੇ ਇਹਨਾਂ ਨੇ ਕੀਤੇ ਸੀ, ਸਰਕਾਰ ਬਣੂਗੀ, ਇਹਦੇ 'ਚ ਜੀ ਨੌਕਰੀਆਂ ਦੇਵਾਂਗੇ, ਨੌਕਰੀਆਂ ਦੇ ਵਸੀਲੇ ਪੈਦਾ ਕਰਾਂਗੇ। ਹੋਇਆ ਕੀ? ਬਦਲਾਵ ਤਾਂ ਆਇਆ।
ਇਹ ਚੱਲੇ ਚਲਾਏ ਵਸੀਲੇ ਬੰਦ ਹੋ ਰਹੇ ਨੇ।
ਮੈਂ ਉਸੇ ਗੱਲ ਤੇ ਹੀ ਆ ਰਿਹਾ। ਬਦਲਾਵ ਆਇਆ, ਪਰ ਉਹ ਬਦਲਾਵ ਨਹੀਂ ਜਿਹਦੀ ਕਲਪਨਾ ਲੋਕਾਂ ਨੇ ਕੀਤੀ ਸੀ, ਜਿਸ ਬਦਲਾਵ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ। ਬਦਲਾਵ ਜ਼ਰੂਰ ਆਇਆ। ਬਦਲਾਵ ਇਹ ਆਇਆ ਕਿ ਨੌਕਰੀ ਦੇ ਵਸੀਲੇ ਨਹੀਂ ਕਿਸੇ ਨੂੰ ਪੈਦਾ ਕਰਕੇ ਦਿੱਤੇ, ਪਰ ਜਿਹੜੇ ਲੋਕਾਂ ਨੇ 30 30, 35 35 ਸਾਲ ਲਾ ਕੇ ਕਿਰਤ ਕਮਾਈ ਨਾਲ, ਦਸਾਂ ਨੌਹਾਂ ਦੀ ਕਿਰਤ ਕਰਕੇ, ਖੂਨ ਪਸੀਨਾ ਡੋਲ੍ਹ ਕੇ ਛੋਟੇ ਛੋਟੇ ਕਾਰੋਬਾਰ ਆਪਦੇ, 7000 ਤੋਂ ਉੱਪਰ ਕੇਬਲ ਆਪਰੇਟਰ ਅੱਜ ਪੰਜਾਬ ਦੇ ਵਿੱਚ, 30 35 ਹਜ਼ਾਰ ਮੁਲਾਜ਼ਮ ਕੰਮ ਕਰਦਾ ਉਹਨਾਂ ਕੋਲ, ਤਕਰੀਬਨ 40 50 ਹਜ਼ਾਰ ਫੈਮਿਲੀਜ਼ ਇਨਵੋਲਵਡ ਹੈ, ਜਿਨ੍ਹਾਂ ਨੇ ਆਪਦੇ ਬਿਜ਼ਨਸ ਖੜ੍ਹੇ ਕੀਤੇ। ਅੱਜ ਤੁਸੀਂ ਸਰਕਾਰੀ ਤੰਤਰ ਵਰਤ ਕੇ, ਜਬਰ ਜਨਾਹ ਵਰਤ ਕੇ, ਥ੍ਰੈਟ ਕਰਕੇ, ਇੰਟੀਮੀਡੇਟ ਕਰਕੇ, ਕੁੱਟਮਾਰ ਕਰਕੇ ਉਹਨਾਂ ਦੇ ਜਿਹੜੇ ਵਸੀਲੇ ਪੈਦਾ ਕੀਤੇ ਆ, ਉਹਨਾਂ ਨੂੰ ਖੋਹ ਰਹੇ ਹੋ ਤੁਸੀਂ। ਹੋਰ ਤਾਂ ਕਿਸੇ ਨੂੰ ਤੁਸੀਂ ਪੈਦਾ ਕਰਕੇ ਕੀ ਦੇਣਾ?
ਇੱਕ ਅਨੁਮਾਨ ਦੇ ਮੁਤਾਬਕ 25,000 ਦੇ ਕਰੀਬ ਜਿਹੜੇ ਕਨੈਕਸ਼ਨ ਨੇ ਨਾ, ਉਹ ਕਹਿ ਲਓ ਕਿ ਗ੍ਰੈਬ ਕੀਤੇ ਗਏ ਨੇ।
ਜੇ ਆਵਾਜ਼ ਨਾ ਚੱਕੋਗੇ, ਇਹ ਕੱਲ੍ਹ ਨੂੰ ਤੁਹਾਡੇ ਘਰਾਂ 'ਚ ਵੜਨਗੇ। ਅੱਜ ਤਾਂ ਕੇਬਲ ਨੂੰ ਪਏ ਆ ਨਾ ਜੀ, ਕੱਲ੍ਹ ਨੂੰ ਕਿਸੇ ਦੀਆਂ ਰਾਹ 'ਚ ਰੋਕ ਕੇ ਬੱਸਾਂ ਵੀ ਖੋਹਣਗੇ, ਕੱਲ੍ਹ ਨੂੰ ਕਿਸੇ ਦੇ ਜਾ ਕੇ ਹੋਰ ਖੋਹ ਖੂਹ ਵੀ ਕਰਨਗੇ, ਦੁਕਾਨਾਂ ਤੇ ਵੀ ਕਬਜ਼ੇ ਕਰਨਗੇ। ਇਹ ਸਭ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਕਹਿੰਦਾ ਕਿ ਇਸ ਧੱਕੇਸ਼ਾਹੀ ਦੇ ਖਿਲਾਫ, ਅੱਜ ਮੇਰੇ ਨਾਲ ਤਕਰੀਬਨ 20 ਕੇਬਲ ਆਪਰੇਟਰ ਆਏ ਆ ਸਾਡੇ, ਠੀਕ ਹੈ ਨਾ? ਉਹਨਾਂ ਦਾ ਹਾਲ ਦੇਖਣ ਵਾਲਾ ਹੈ। ਡਰ, ਭੈ, ਸਹਿਮ ਦਾ ਮਾਹੌਲ ਬਣਾਇਆ ਪਿਆ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਇੱਥੇ। ਮੁੱਖ ਮੰਤਰੀ ਨੇ ਜਿੱਦਣ ਸਹੁੰ ਚੱਕੀ ਸੀ, ਮੈਂ ਮੁੱਖ ਮੰਤਰੀ ਨੂੰ ਸਵਾਲ ਕਰਨੇ ਚਾਹੁੰਦਾ। ਉਦੋਂ ਗੱਲ ਇਹ ਕਹੀ ਸੀ ਕਿ ਅੱਜ ਮੈਂ ਨਹੀਂ ਸਹੁੰ ਚੱਕ ਰਿਹਾ, ਅੱਜ ਪੰਜਾਬ ਦਾ 2.75 ਕਰੋੜ ਬੰਦਾ ਮੁੱਖ ਮੰਤਰੀ ਬਣ ਗਿਆ। ਮੈਂ ਮੁੱਖ ਮੰਤਰੀ ਨੂੰ ਇਹ ਪੁੱਛਣਾ ਚਾਹੁੰਦਾ ਹੈ, ਇਹ ਜਿਹੜੇ ਫਿਰ ਤੁਸੀਂ ਤਾਂ ਕਿਹਾ ਸੀ 2.75 ਕਰੋੜ ਬੰਦਾ ਮੁੱਖ ਮੰਤਰੀ ਬਣ ਗਿਆ, ਕੀ ਮੁੱਖ ਮੰਤਰੀਆਂ ਦੇ ਕਾਰੋਬਾਰ ਤੇ ਐਂ ਕਬਜ਼ੇ ਹੁੰਦੇ ਆ? ਕੀ ਮੁੱਖ ਮੰਤਰੀਆਂ ਦੇ ਦਫ਼ਤਰਾਂ ਦੇ ਵਿੱਚੋਂ ਐਂ ਲੁੱਟ ਹੁੰਦੀ ਹੈ? ਜਾਂ ਮੁੱਖ ਮੰਤਰੀਆਂ ਦੀਆਂ ਬਾਹਾਂ ਵੱਢੀਆਂ ਜਾਂਦੀਆਂ ਤੇ ਪੁਲਿਸ FIR ਵੀ ਨਹੀਂ ਰਜਿਸਟਰ ਕਰਦੀ? ਇਹ ਕਿਹੋ ਜਿਹਾ ਮੁੱਖ ਮੰਤਰੀ ਹੋਇਆ ਜੀ? ਗੱਲਾਂ ਕਹਿਣ ਨੂੰ ਹੋਰ ਹੈ, हाथी के दांत खाने को और दिखाने को और। ਬੜੇ ਵੱਡੇ ਵੱਡੇ ਬਿਆਨ ਦਿੱਤੇ ਸੀ। ਤੁਸੀਂ ਕਹਿੰਦੇ ਹੋ ਮੈਂ 2.75 ਕਰੋੜ ਬੰਦਾ ਮੁੱਖ ਮੰਤਰੀ ਬਣਾਤਾ, ਇੱਥੇ ਰੋਜ਼ ਫਿਰ ਤੁਹਾਡੇ ਮੁੱਖ ਮੰਤਰੀ ਕੁੱਟੇ ਜਾਂਦੇ ਆ, ਉਹਦੇ ਤੇ ਪੁਲਿਸ ਐਕਸ਼ਨ ਕਿਉਂ ਨਹੀਂ ਲੈਂਦੀ ਜੀ? ਕੌਣ ਜ਼ਿੰਮੇਵਾਰ ਹੈ ਜੀ ਉਸ ਚੀਜ਼ ਦਾ? ਜਵਾਬ ਦੇਣ। ਜਵਾਬ ਇਸ ਕਰਕੇ ਨਹੀਂ ਦੇ ਸਕਦੇ ਕਿਉਂਕਿ ਘਰ ਚੋਂ ਕੰਮ ਚੱਲ ਰਿਹਾ ਜੀ।
ਅੱਛਾ, ਤੁਹਾਨੂੰ ਲੱਗਦਾ ਕਿ ਜਿਹੜਾ ਕੇਬਲ ਦਾ ਇਹ ਬਿਜ਼ਨਸ ਹੈ, ਇਨਵੈਸਟਮੈਂਟ ਬਹੁਤ ਹੈ, ਇਨਫਰਾਸਟ੍ਰਕਚਰ ਬਹੁਤ ਚਾਹੀਦਾ, ਬਹੁਤ ਲੇਟੈਸਟ ਚੀਜ਼ਾਂ, ਇਕਵਿਪਮੈਂਟਾਂ ਚਾਹੀਦੀਆਂ ਨੇ ਉਸ ਲੈਵਲ ਦੇ ਉੱਤੇ? ਕਿਉਂਕਿ ਜਿੰਨੇ ਵੀ ਆਪਰੇਟਰ ਨੇ ਉਹ ਇਹ ਗੱਲ ਕਹਿ ਚੁੱਕੇ ਨੇ, ਜਦੋਂ ਵੀ ਕਿਤੇ ਪੀਸੀ ਹੁੰਦੀ ਹੈ, ਉਹ ਕਹਿੰਦੇ ਕਿ ਕੰਮ ਦੇ ਨਾਲ ਕੰਪੀਟ ਕਰ ਲਓ ਜੇ ਤੁਹਾਡੇ ਤੋਂ ਹੁੰਦਾ।
ਮੈਂ ਦੇਖੀ ਹੈ ਜੀ, ਮੈਂ ਪੀਸੀ ਦੇਖੀ, ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪੀਸੀ ਹੋਈ ਸਭ ਤੋਂ ਪਹਿਲਾਂ, ਮੈਂ ਉਹ ਵੀ ਦੇਖੀ, ਮੈਂ ਬੜੇ ਧਿਆਨ ਨਾਲ ਸੁਣੀ because ਮੈਂ ਇਸ਼ੂ ਸਮਝਣਾ ਚਾਹੁੰਦਾ ਸੀ ਇਹ ਸਾਰਾ। ਫਿਰ ਪਟਿਆਲੇ ਵੀ ਇੱਕ ਦਿਨ ਪੀਸੀ ਹੋਈ, ਮੈਂ ਉਹ ਵੀ ਦੇਖੀ। ਹੈਲਦੀ ਕੰਪੀਟੀਸ਼ਨ ਹਰ ਬਿਜ਼ਨਸ ਦੇ ਵਿੱਚ ਚਾਹੀਦਾ। ਕੰਪੀਟੀਸ਼ਨ ਹੋਵੇ ਤਾਂ ਕਿ ਜਿਹੜਾ ਕੰਜ਼ਿਊਮਰ ਹੈ ਉਹਨੂੰ ਬੈਸਟ ਸੁਵਿਧਾ ਮਿਲੇ, ਐਟ ਅ ਕੰਪੀਟੀਟਿਵ ਰੇਟ ਮਿਲੇ, ਠੀਕ ਹੈ ਨਾ? ਕਰ ਲਓ ਕੰਪੀਟੀਸ਼ਨ ਆ ਕੇ ਫਿਰ, ਠੀਕ ਹੈ ਨਾ? ਪਰ ਜੇ ਤੁਸੀਂ ਕਿਸੇ ਦੇ ਐਸਟੈਬਲਿਸ਼ਡ ਕਾਰੋਬਾਰ ਤੇ, ਮੈਂ ਤੁਹਾਨੂੰ ਵਾਰੀ-ਵਾਰੀ ਕੇਬਲ ਆਪਰੇਟਰਸ ਦਾ ਕਹਿ ਰਿਹਾ because ਬੜੇ ਛੋਟੇ ਲੈਵਲ ਤੋਂ ਉਹਨਾਂ ਨੇ ਕੰਮ ਸ਼ੁਰੂ ਕੀਤਾ, 30 30, 35 35 ਸਾਲ, 19, ਮੇਰੇ ਕੋਲ ਆ ਬੰਦੇ ਮੇਰੇ ਨਾਲ ਆਏ ਆ, ਮੈਨੂੰ ਰਾਹ 'ਚ ਦੱਸ ਰਹੇ ਸੀ, 90 90 ਤੋਂ ਸ਼ੁਰੂ ਕੀਤਾ ਜੀ, ਕਹਿੰਦੇ ਸਾਨੂੰ 35 35 ਸਾਲ ਹੋ ਗਏ, ਅੱਜ ਸਾਡਾ ਕੰਮ ਖੋਹੀ ਜਾਂਦੇ ਆ ਜੀ।
92 ਤੋਂ ਕਈਆਂ ਨੇ, ਹਾਂਜੀ।
ਮੈਂ ਆ ਤੁਹਾਡੀ ਫਾਸਟਵੇ ਦੀ ਵੀ ਗੱਲ ਕਰਨੀ ਚਾਹੁੰਦਾ ਇਹਦੇ 'ਚ। ਤੁਸੀਂ ਉਹ ਕਹਿੰਦੇ ਹੋ ਇਨਵੈਸਟ ਪੰਜਾਬ, ਪ੍ਰਮੋਟ ਬਿਜ਼ਨਸ, ਯਾਰ ਤੁਹਾਡੇ ਬੰਦੇ ਤਾਂ ਬਿਜ਼ਨਸਾਂ ਤੇ ਕਬਜ਼ੇ ਕਰੀ ਜਾਂਦੇ ਇੱਥੇ, ਤੇ ਪੰਜਾਬ 'ਚ ਆਊ ਕੌਣ? ਆਪਦਾ ਬਿਜ਼ਨਸ ਖਵਾਉਣ ਵਾਸਤੇ ਆਊਗਾ? ਸਾਰੀ ਇੰਡਸਟਰੀ ਤੁਹਾਡੀ ਯੂਪੀ ਕਿਉਂ ਜਾ ਰਹੀ ਹੈ? Because ਤੁਹਾਡੇ ਬੰਦੇ ਬਲੈਕਮੇਲ ਕਰਦੇ ਆ, ਤੁਹਾਡੇ ਬੰਦੇ ਐਕਸਟੋਰਸ਼ਨ ਕਰਦੇ ਆ, ਸਰਕਾਰ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰਦੀ। ਅੱਜ ਮੈਂ ਕਿਤੇ ਟੀਵੀ ਤੇ ਹੀ ਸੁਣ ਰਿਹਾ ਸੀ, ਤੁਹਾਡੇ ਸ਼ਾਇਦ ਕੋਈ ਆਦਾ ਫਾਸਟਵੇ ਦਾ ਸੀਈਓ ਹੈ ਕਿ ਕੀ ਹੈ ਜੀ, 10 ਲੱਖ ਰੁਪਈਆ ਸ਼ਾਇਦ ਮਹੀਨੇ ਦੀ ਤਨਖਾਹ ਹੈ, ਕੋਈ ਬੋਲ ਰਿਹਾ ਸੀ, ਤੇ ਪਰਚਾ ਉਹਦੇ ਤੇ ਕੀ ਹੈ? ਚੇਨੀ ਚੋਰੀ ਦਾ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? This is how you will promote business in Punjab? ਮੈਂ ਤਾਂ ਹੈਰਾਨ ਹਾਂ ਯਾਰ ਇਹਨਾਂ ਤੇ, ਨਾ ਵੱਡੇ ਨੂੰ ਛੱਡ ਰਹੇ, ਨਾ ਛੋਟੇ ਨੂੰ ਛੱਡ ਰਹੇ।
ਕਿਉਂਕਿ ਮੈਨੂੰ ਲੱਗਦਾ ਕਿ ਜਿੰਨਾ ਸਮਾਂ ਲਾ ਕੇ, ਇੰਨੀ ਵੱਡੀ ਇਨਵੈਸਟਮੈਂਟ ਲਾ ਕੇ, ਇੰਨੇ ਲੋਕਾਂ ਨੂੰ ਸਿੱਧੇ ਸਿੱਧੇ ਤੌਰ ਤੇ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਆ, ਔਰ ਉਹ ਵੀ ਅਸਿੱਧੇ ਸਿੱਧੇ ਤੌਰ ਤੇ ਉੱਤੇ ਵੀ ਸੱਟ ਆ ਰੋਜ਼ਗਾਰ ਤੇ ਵੀ।
ਜਦੋਂ ਤੁਸੀਂ ਕਿਸੇ ਨੂੰ ਟਾਰਗੇਟ ਕਰੋਗੇ ਨਾ ਜੀ, ਤੁਸੀਂ ਇਕੱਲੇ ਉਸ ਪਰਿਵਾਰ ਨੂੰ ਟਾਰਗੇਟ ਨਹੀਂ ਕਰ ਰਹੇ, ਉਹਦੇ ਨਾਲ ਅਨੇਕਾਂ ਪਰਿਵਾਰ ਸਿੱਧੇ ਤੇ ਅਸਿੱਧੇ ਤੌਰ ਤੇ ਜੁੜੇ ਹੁੰਦੇ।
ਠੀਕ ਹੈ। ਜਿਹੜੇ ਜੁੜੇ
ਕਈ ਡਾਇਰੈਕਟ EMPLOYMENT ਹੁੰਦੀਆਂ, ਕਈ ਇਨਡਾਇਰੈਕਟਲੀ ਉਹਨਾਂ ਤੋਂ ਕੰਮ ਲੈ ਰਹੇ ਹੁੰਦੇ ਆ, ਉਹਨਾਂ ਦੀਆਂ ਕੰਪਨੀਆਂ ਨਾਲ ਐਸੋਸੀਏਟ ਹੋ ਕੇ। ਉਹ ਸਾਰਿਆਂ ਨੂੰ ਤੁਸੀਂ ਬੇਘਰ ਕਰ ਰਹੇ ਹੋ, ਉਹਨਾਂ ਦੇ ਸਾਰਿਆਂ ਦੇ ਘਰ ਦੇ। ਜਿਵੇਂ ਮੈਂ ਮਾਨ ਸਾਹਿਬ ਦੀ ਇੱਕ ਹੋਰ ਮੈਨੂੰ ਇਹਦੇ, ਕਿਉਂਕਿ ਇਹਦੇ ਡਾਇਲੌਗ ਬੜੇ ਵੱਡੇ ਵੱਡੇ ਹੁੰਦੇ ਸੀ, ਕਹਿੰਦਾ ਮੈਂ ਚਾਹੁੰਦਾ ਕਿ ਜਿਹੜੀ ਸਿਵਿਆਂ ਦੀ ਅੱਗ ਹੈ ਉਹ ਘਟੇ ਤੇ ਚੁੱਲ੍ਹੇ ਦੀ ਅੱਗ ਵਧੇ।
ਵਧੇ।
ਤੇ ਚੁੱਲ੍ਹੇ ਤੋਂ ਤਾਂ ਕੋਲੇ ਕੱਢ ਲਏ ਤੂੰ ਸਾਰਿਆਂ ਦੇ, ਅੱਗ ਕਿਹਦੇ ਨਾਲ, ਸਵਾਹ ਨਾਲ ਬਲਣੀ ਆ ਉੱਥੇ? ਮੈਨੂੰ ਇਹ ਦੱਸੋ ਨਾ, ਤੁਸੀਂ ਜਦੋਂ ਹਰ ਬੰਦੇ ਦੇ ਕਾਰੋਬਾਰ ਨੂੰ ਪੈ ਗਏ ਯਾਰ, ਫਿਰ ਚੁੱਲ੍ਹੇ ਦੀ ਅੱਗ ਕਿੱਥੋਂ ਬਲੂਗੀ ਜੀ? ਤੁਹਾਨੂੰ ਮੈਂ ਇੱਕ ਹੋਰ ਦੱਸਦਾ ਜੀ, ਫਿਰ ਉਹਦਾ ਪਰਿਵਾਰ ਬਦਅਸੀਸਾਂ ਦੇਊਗਾ। ਮਾਨ ਸਾਹਿਬ, ਇੱਕ ਗੱਲ ਮੇਰੀ ਯਾਦ ਰੱਖਿਓ, ਇਹ ਜਦੋਂ ਜਿਹੜੀ ਰੱਬ ਦੀ ਮਾਰ ਹੁੰਦੀ ਹੈ ਨਾ, ਇਹਦਾ ਖੜਕਾ ਘੱਟ ਹੁੰਦਾ ਪਰ ਵੱਜਦੀ ਬਹੁਤ ਭੈੜੀ ਹੈ। ਇਹ ਦਿਨ ਫਿਰਨੇ ਹੈ, ਇਹ ਕਦੇ ਸਦਾ ਇਹ ਦਿਨ ਨਹੀਂ ਰਹਿੰਦੇ। ਅਸੀਂ ਵੀ 10 ਸਾਲ ਸਰਕਾਰ 'ਚ ਰਹੇ ਹਾਂ, ਅਸੀਂ ਵੀ ਸਰਕਾਰ ਚੋਂ ਬਾਹਰ ਹੋਏ ਆ। ਇਹ ਦਿਨ ਤੁਹਾਡੇ ਵੀ ਫਿਰਨੇ, ਤੁਹਾਡੇ ਤਾਂ ਛੇਤੀ ਫਿਰ ਜਾਣੇ ਜੋ ਹਾਲਾਤ ਬਣੇ ਹੋਏ ਆ। ਤੇ ਫੇਰ ਕਿੱਥੇ ਕਿੱਥੇ ਜਵਾਬ ਦਿਓਗੇ ਲੋਕਾਂ ਨੂੰ?
ਅੱਛਾ, ਹਾਈ ਕੋਰਟ ਦੇ ਵੱਲੋਂ ਜਿਹੜਾ ਦਿੱਤਾ ਗਿਆ ਕਿ ਤੁਸੀਂ FIR ਨਹੀਂ ਕਰਨੀ, ਗ੍ਰਿਫਤਾਰੀ ਨਹੀਂ ਜਿਹੜੀ ਕਰਨੀ, ਤਾਂ ਤੁਹਾਨੂੰ ਲੱਗਦਾ ਕਿ FIR ਦੇ ਹੁਕਮਾਂ ਦੀ ਵੀ ਨਹੀਂ ਜਿਹੜੀ ਪਾਲਣਾ ਹੋ ਰਹੀ, ਜਿਵੇਂ ਪਟਿਆਲੇ ਚੀਜ਼ਾਂ ਹੋਈਆਂ ਨੇ?
ਦੇਖੋ, ਸਿੱਧੇ ਅਸਿੱਧੇ ਢੰਗ ਨਾਲ ਜਿੱਥੋਂ ਤੱਕ ਮੈਂ ਪੜ੍ਹ ਰਿਹਾ, ਕਿਉਂਕਿ ਦੇਖੋ ਮੈਂ ਵਾਰੀ-ਵਾਰੀ ਇਹ ਕਹਿ ਰਿਹਾ, ਮੇਰੀ ਨੌਲੇਜ ਜਿਹੜੀ ਹੈ ਇਸ ਕੇਸ ਬਾਰੇ ਸਿਰਫ ਸਾਡੇ ਲੋਕਲ ਕੇਬਲ ਆਪਰੇਟਰਸ ਤੋਂ ਹੈ, ਠੀਕ ਹੈ ਨਾ ਜੀ? ਸੋ ਜੋ ਉਹ ਮੈਨੂੰ ਦੱਸ ਰਿਹਾ ਕਿ ਸਿੱਧੇ ਅਸਿੱਧੇ ਢੰਗ ਨਾਲ, ਟੇਢੇ ਵਿੰਗੇ ਢੰਗ ਨਾਲ ਹਾਈ ਕੋਰਟ ਦੇ ਆਰਡਰਸ ਨੂੰ ਵੀ ਸਰਕਮਵੈਂਟ ਕੀਤਾ ਜਾ ਰਿਹਾ, ਠੀਕ ਹੈ ਨਾ ਜੀ? ਲਫ਼ਜ਼ਾਂ ਦੇ ਵਿੱਚੋਂ ਜਿਵੇਂ ਆਪਾਂ ਕਹਿ ਦਿੰਦੇ ਆ ਕੋਈ ਨਾ ਕੋਈ ਲੂਪ ਹੋਲ ਕੱਢਦੇ ਆ। ਤੁਸੀਂ ਜੇ FIR ਨਾ ਦਿਓਗੇ, ਉਹ ਪੁਲਿਸ ਤੁਹਾਡੇ ਚਾਰ ਗੇੜੇ ਮਾਰ ਜੇ ਜੀ, ਸ਼ਰੀਫ ਬੰਦਾ ਕੀ ਕਰੂਗਾ ਜੀ?
ਉਹ ਫਿਰ FIR ਤੋਂ ਹੀ ਵੱਧ ਹੋ ਜਾਂਦਾ।
FIR ਨਾਲੋਂ ਭੈੜੀ ਹੋ ਜਾਂਦੀ ਹੈ ਜੀ। ਤੁਹਾਨੂੰ ਚੱਕ ਕੇ ਬਹਾ ਲੈਣਗੇ, FIR ਨਾ ਰਜਿਸਟਰ ਕਰਨਗੇ, ਤੁਰੇ ਫਿਰ ਉਹ ਕਹਿਣਗੇ ਸਾਡੇ ਕੋਲ ਹੈ ਹੀ ਨਹੀਂ ਜੀ। This is what is happening. And ਮੈਂ ਤਾਂ ਇਨ ਫੈਕਟ ਦੇਖੋ, ਕਿਉਂਕਿ ਮੇਰੇ ਤੇ ਵੀ ਪਰਚਾ ਹੋਇਆ ਸੀ, ਮੈਨੂੰ ਵੀ ਕੋਰਟ ਤੋਂ ਹੀ ਰਿਲੀਫ ਮਿਲੀ ਹੈ। ਮੇਰੇ ਕੇਸ ਦੇ ਵਿੱਚ ਵੀ ਕੋਰਟ ਨੇ ਮੇਰੇ ਬੇਲ ਆਰਡਰ 'ਚ ਲਿਖਿਆ ਕਿ it is a politically motivated case. I have the highest regard for the judiciary. ਮੈਂ ਤਾਂ ਜੁਡੀਸ਼ਰੀ ਨੂੰ ਵੀ ਬੇਨਤੀ ਕਰੂੰਗਾ, in the interest of natural justice, in the interest of small people who have worked very hard ਕਿ ਉਹਨਾਂ ਦੇ ਬੱਚੇ ਪੜ੍ਹ ਸਕਣ, ਉਹਨਾਂ ਦੀਆਂ ਬੱਚਿਆਂ ਦੀਆਂ ਫੀਸਾਂ ਜਾ ਸਕਣ। ਦੇਖੋ, ਹਰ ਮਾਪੇ, ਸਾਡੇ ਮਾਪਿਆਂ ਨੂੰ ਵੀ ਇਹ ਸੀ ਕਿ ਜੋ ਅਸੀਂ ਸੁੱਖ ਸਹੂਲਤ ਆਪਦੀ ਜ਼ਿੰਦਗੀ 'ਚ ਜਾਂ ਜੋ ਪੜ੍ਹਾਈਆਂ ਨਹੀਂ ਕਰ ਸਕੇ, ਸਾਡੇ ਬੱਚੇ ਕਰਨ। ਹਰ ਬੰਦਾ ਉਸ ਵੱਲ ਨੂੰ ਤਰੱਦਦ ਕਰਦਾ। ਅੱਜ ਉਹਨਾਂ ਦੇ ਬੱਚੇ ਵਿਚਾਰੇ ਕੀ ਕਰਨਗੇ ਜਦੋਂ ਉਹਨਾਂ ਦੇ ਕਾਰੋਬਾਰ ਤੁਸੀਂ ਬੰਦ ਕਰਤੇ? So the courts should intervene and set such an example ਕਿ ਆਉਣ ਵਾਲੇ ਸਮੇਂ 'ਚ ਵੀ ਕੋਈ ਇਹੋ ਜਿਹੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਨਾ ਕਰੇ।
ਤੁਸੀਂ ਤੁਹਾਡੇ ਜਿਹੜੇ ਹਲਕੇ ਦੇ ਤੁਹਾਡੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਖਾਸ ਤੌਰ ਤੇ ਕੇਬਲ ਆਪਰੇਟਰ ਨੇ ਜਾਂ ਹੋਰ ਉਸ ਕੰਮ ਦੇ ਵਿੱਚ ਨੇ, ਉਹ ਜਿੰਨਾ ਕੰਸਰਨ ਰੱਖਦੇ, ਕਿਉਂਕਿ ਜਿਹਦਾ ਜਦੋਂ ਰੋਜ਼ਗਾਰ ਤੇ ਸੱਟ ਦੀ ਗੱਲ ਆਉਂਦੀ ਹੈ, ਬੰਦਾ ਬਹੁਤ ਫਿਕਰਮੰਦ ਹੁੰਦਾ, ਤਾਂ ਉਹ ਤੁਹਾਡੇ ਨਾਲ ਤੁਸੀਂ ਆਵਾਜ਼ ਬਣੋਗੇ ਉਹਨਾਂ ਦੀ ਆਪਣੇ ਪੱਧਰ ਤੇ?
ਮੈਂ ਤੁਹਾਨੂੰ ਅਪਰੋਚ ਕੀਤਾ ਨਾ, ਤੁਸੀਂ ਤਾਂ ਮੈਨੂੰ ਨਹੀਂ ਬੁਲਾਇਆ ਸੀ, ਠੀਕ ਹੈ ਨਾ? ਮੈਂ ਤਾਂ ਹੀ ਅਪਰੋਚ ਕੀਤਾ ਕਿ ਮੈਂ ਉਹਨਾਂ ਦੀ ਆਵਾਜ਼ ਬਣਨੀ ਚਾਹੁੰਦਾ। ਦੇਖੋ, ਬੰਦਾ ਨਾ ਹਰ ਮਾਰ ਝੱਲ ਜਾਂਦਾ ਜੀ, ਇਕਨੋਮਿਕ ਮਾਰ ਝੱਲਣੀ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਕੋਈ ਵੱਡਾ ਬੰਦਾ ਝੱਲ ਜੂਗਾ, ਜਿਹਨੇ ਰੋਜ਼ ਕਮਾਈ ਕਰਕੇ ਆਪਦਾ ਘਰ ਚਲਾਉਣਾ ਨਾ ਜੀ, ਉਹ ਨਹੀਂ ਝੱਲ ਸਕਦਾ। ਅੱਜ ਇਹਨਾਂ ਨੂੰ ਇਕਨੋਮਿਕ ਮਾਰ ਪੈ ਰਹੀ ਹੈ ਸਾਰਿਆਂ ਨੂੰ,
ਕਿਉਂਕਿ 10 ਤੋਂ 15 ਹਜ਼ਾਰ ਵਾਲੇ ਨੇ ਜਿਹੜੇ ਅੱਗੇ ਕਰਿੰਦੇ, ਜਿਹੜੇ ਬਹੁਤ ਕੰਮ ਕਰਦੇ ਨੇ, ਤਾਂ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਇਹ ਜ਼ੁਲਮ ਹੀ ਹੈ ਇੱਕ ਤਰ੍ਹਾਂ ਦਾ।
ਬ੍ਰਦਰ, 10 ਤੋਂ 15 ਹਜ਼ਾਰ ਰੁਪਈਆ, ਠੀਕ ਹੈ, ਉਸੇ ਦੇ ਵਿੱਚ ਉਹਨਾਂ ਨੇ ਆਪਦੇ ਘਰ ਦਾ ਸਿਸਟਮ ਚਲਾਉਣਾ, ਉਸੇ 'ਚ ਬੱਚਿਆਂ ਦੀ ਫੀਸ ਜਾਣੀ ਹੈ, ਉਸੇ 'ਚ ਬਜ਼ੁਰਗ ਮਾਂ ਪਿਓ ਦੀ ਦਵਾਈ ਆਉਣੀ ਹੈ। ਤੁਸੀਂ ਉਹਨਾਂ ਦਾ ਕੰਮ ਬੰਦ ਕਰ ਦਿਓਗੇ, ਮਾਂ ਪਿਓ ਦੀ ਦਵਾਈ ਕਿੱਥੋਂ ਆਊਗੀ, ਬੱਚੇ ਕਿੱਥੋਂ ਪੜ੍ਹਨਗੇ? ਉਹ ਕਹਿੰਦੇ ਅਸੀਂ ਸ਼ਿਕਸ਼ਿਤ ਪੰਜਾਬ ਬਣਾਉਣਾ ਜੀ, ਅਸੀਂ ਫਲਾਣੇ ਸਕੂਲ ਬਣਾ ਦੇਣੇ ਆ, ਚਾਹੇ ਕਰਨੇ ਰੰਗ ਹੀ ਹੈ, ਬਟ ਫਿਰ ਤੁਹਾਡੀ ਕਹਿਣੀ ਤੇ ਕਰਨੀ 'ਚ ਫਰਕ ਬਹੁਤ ਹੈ।
ਅੱਛਾ, ਪਟਿਆਲੇ ਤਾਂ ਇੱਕ ਇਹ ਵੀ ਹੈ ਜੀ ਫੈਕਟ ਕਿ ਪਾਰਟੀ ਦੀ ਕਹਿੰਦੇ ਮਦਦ ਬਹੁਤ ਕੀਤੀ ਸੀ ਇੱਕ ਆਪਰੇਟਰ ਨੇ, ਆਪ ਸਰਕਾਰ ਦੇ ਵੇਲੇ, ਤਾਂ ਉਹਦੇ ਨਾਲ ਹੀ ਇਹ ਧੱਕਾ ਹੋਇਆ।
ਦੇਖੋ, ਅਸੀਂ ਤਾਂ ਸਾਰੇ ਆਪ ਤੋਂ ਹਾਰੇ ਹਾਂ, ਠੀਕ ਹੈ ਨਾ, ਪਰ ਮੈਂ ਫਿਰ ਵੀ ਇਹ ਨਹੀਂ ਕਹਿਣਾ ਚਾਹੂੰਗਾ ਕਿ ਉਹਦੇ ਨਾਲ ਚੰਗਾ ਹੋਇਆ। ਕਿਸੇ ਦਾ ਵੀ ਕਾਰੋਬਾਰ ਖੋਇਆ ਜਾਣਾ, ਚਾਹੇ ਉਹ ਆਪ ਦਾ supporter C, I am sure he must have learned his lesson ਕਿ ਮੈਂ ਗਲਤ ਬੰਦਿਆਂ ਦੇ ਸਪੋਰਟ ਤੇ ਆ ਗਿਆ। ਅੱਜ ਸਾਰਾ ਪੰਜਾਬ ਇਹ ਪਛਤਾ ਰਿਹਾ ਹੈ ਕਿ ਇਹ ਬਦਲਾਵ ਜਿਹੜਾ, ਜਿਸ ਬਦਲਾਵ ਨੂੰ ਅਸੀਂ ਸਮਝ ਕੇ ਵੋਟਾਂ ਪਾਈਆਂ, ਦੇਖੋ ਸਾਡੇ 'ਚ ਕੋਈ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ ਜਿਹੜੀਆਂ ਅਸੀਂ ਐਸਟੈਬਲਿਸ਼ਡ ਪੋਲੀਟੀਕਲ ਪਾਰਟੀਆਂ ਹਾਂ, ਤਾਂ ਹੀ ਐਡਾ ਵੱਡਾ ਫਤਵਾ ਲੋਕਾਂ ਨੇ ਦਿੱਤਾ ਨਾ, ਠੀਕ ਹੈ ਨਾ। ਸੋ ਅੱਜ ਜੋ ਲੋਕਾਂ ਨੇ ਫਤਵਾ ਜੋ ਚੀਜ਼ਾਂ ਸੋਚ ਕੇ ਦਿੱਤਾ ਸੀ, ਜਿਸ ਬਦਲਾਵ ਨੂੰ ਸੋਚ ਕੇ ਦਿੱਤਾ ਸੀ, ਅੱਜ ਉਹਦੇ ਬਿਲਕੁਲ ਉਲਟ ਪੰਜਾਬ ਦੇ ਵਿੱਚ ਹੋ ਰਿਹਾ। ਜਿਵੇਂ ਤੁਸੀਂ ਉਹ ਆਪ ਵਾਲੇ ਦੀ ਗੱਲ ਕੀਤੀ, ਤੁਸੀਂ ਉਹ ਤਾਂ ਕੱਲਾ ਸਾਹਮਣੇ ਆ ਗਿਆ। ਅੱਜ ਮੇਰੇ ਨਾਲ ਆਏ ਆ ਜਿਹੜੇ ਵੀ, ਮੈਂ ਗਰੰਟੀ ਨਾਲ ਕਹਿ ਸਕਦਾ ਇਹਨਾਂ ਚੋਂ 18 ਨੇ ਵੋਟ ਆਪ ਨੂੰ ਪਾਈ ਹੋਣੀ। I can give it to you in writing, ਕਿਉਂਕਿ ਇਹ ਸਾਡੇ ਸ਼ਹਿਰ ਦੇ ਰਹਿਣ ਵਾਲੇ ਆ, ਠੀਕ ਹੈ ਜੀ। ਸ਼ਹਿਰਾਂ ਚੋਂ ਮੈਂ 10,000 ਘਟਿਆ ਫਰੀਦਕੋਟ ਸ਼ਹਿਰ ਚੋਂ ਜੀ। ਪਿੰਡਾਂ ਚੋਂ ਮੇਰੀ ਤੇ ਆਪ ਦੀ ਵੋਟ ਬਰਾਬਰ ਆਈ ਹੈ। ਸ਼ਹਿਰ 'ਚ ਮੈਨੂੰ 11,000 ਰਹਿ ਗਈ, ਉਹ 20,000 ਟੱਪ ਗਿਆ ਜੀ। ਤੇ ਫਿਰ ਮੈਂ ਤਾਂ ਇਹਨਾਂ ਨੂੰ ਰਾਹ 'ਚ ਹੱਸਦਾ ਆਉਂਦਾ ਸੀ, ਮੈਂ ਕਿਹਾ ਹੁਣ ਤੁਸੀਂ ਬੋਲਦੇ ਨਹੀਂ, ਵੋਟਾਂ ਤਾਂ ਤੁਸੀਂ ਵੀ ਸਾਰਿਆਂ ਨੇ ਉਹਨਾਂ ਨੂੰ ਹੀ ਪਾਈਆਂ, ਸਭ ਨੇ ਪਾਈਆਂ ਇੱਕ ਵਾਰੀ, ਠੀਕ ਹੈ ਨਾ ਜੀ। ਮਤਲਬ people voted for a change. ਤੇ ਪਰ ਅੱਜ ਹਾਲਾਤ ਕੀ ਬਣ ਰਹੇ, ਮੈਂ ਫਿਰ ਵੀ ਨਹੀਂ ਕਹੂੰਗਾ, ਜਿਵੇਂ ਤੁਸੀਂ ਉਹ ਆਪ ਵਾਲੇ ਦੀ ਗੱਲ ਕੀਤੀ, ਮੈਂ ਨਹੀਂ ਕਹੂੰਗਾ ਇਹ ਚੰਗਾ ਹੋਇਆ ਉਹਦੇ ਨਾਲ। I just hope ਕਿ ਉਹਦਾ ਕਾਰੋਬਾਰ ਵੀ ਬਚੇ, ਬਾਕੀ ਸਾਰਿਆਂ ਦਾ ਕਾਰੋਬਾਰ ਵੀ ਬਚੇ, and the rule of law must prevail. ਇਹ ਜਿਹੜੇ ਅਫਸਰ ਹੈ, they must be brought to book. ਮੈਂ ਤਾਂ ਕਹਿੰਦਾ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਘੜੀਸਣਾ ਚਾਹੀਦਾ। ਸਿਆਸੀ ਬੰਦਿਆਂ ਨੂੰ ਤਾਂ ਚਲੋ ਵਾਰੀ ਆਉਣੀ ਆਉਣੀ ਹੈ, ਪਰ ਜਿਹੜੇ ਅਫਸਰ ਵਰੁਣ ਸ਼ਰਮੇ ਵਰਗੇ, ਜਿਹੜੇ ਸਰਕਾਰ ਦੇ ਹੱਥ ਟੋਕੇ ਬਣ ਕੇ, ਹੱਥ ਟੋਕੇ ਤਾਂ ਕੀ, ਮੈਂ ਤਾਂ ਕਹਿੰਦਾ ਉਦੋਂ ਵੀ ਗਾਂਹ ਟੱਪ ਕੇ ਜਿਹੜੇ ਇਲੀਗਲ, ਬਲੇਟੈਂਟਲੀ ਇਲੀਗਲ ਆਰਡਰਸ ਨੂੰ ਫੋਲੋ ਕਰਦੇ ਆ, they should all be brought to book.
ਤਾਂ ਬਿਲਕੁਲ ਸੀ, ਇਹ ਸੀ ਗੱਲਬਾਤ ਕੀਤੀ ਆ ਪਰਮਬੰਸ ਸਿੰਘ ਰੋਮਾਣਾ, ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ। ਖਾਸ ਤੌਰ ਤੇ ਜਿਹੜਾ ਕੇਬਲ ਦਾ ਇਸ਼ੂ ਚੱਲ ਰਿਹਾ, ਜਿਹੜਾ ਧੱਕੇ ਦੇ ਨਾਲ ਕੇਬਲ ਆਪਰੇਟਰਾਂ ਦੇ ਨਾਲ ਜਿਹੜਾ ਸ਼ਰੇਆਮ ਧੱਕਾ ਹੋ ਰਿਹਾ, ਕਨੈਕਸ਼ਨ ਖੋਏ ਜਾ ਰਹੇ ਨੇ ਔਰ ਨਾਲ ਦੀ ਨਾਲ ਜਿਹੜੀ ਮਾਰਕੁੱਟ ਹੋ ਰਹੀ ਹੈ, ਗੋਲੀਆਂ ਤੱਕ ਚੱਲੀਆਂ ਨੇ। ਤਾਂ ਆਸ ਉਮੀਦ ਕਰਦੇ ਹਾਂ ਕਿ ਇਸ ਮੁੱਦੇ ਦੇ ਉੱਤੇ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਸੀ, ਤਮਾਮ ਤਰ੍ਹਾਂ ਦੇ ਜਿਹੜੇ ਪੱਖ ਸੀ, ਉਹ ਤੁਹਾਨੂੰ ਕਲੈਰਿਟੀ ਮਿਲੀ ਹੋਊਗੀ। ਲਗਾਤਾਰ ਤੁਸੀਂ ਬਣੇ ਰਹੋ। ਧੰਨਵਾਦ।